ਅੱਜ ਕੱਲ ਸੰਸਾਰ ਵਿੱਚ ਨੰਬਰ 1 ਕਾਰਨ ਜਿਹੜਾ ਪਰਮਾਨੈਂਟ ਬਲਾਈਂਡਨੈਸ ਦਾ, ਕਿ ਨਿਗਾਹ ਚਲੇ ਗਈ ਵਾਪਸ ਨਹੀਂ ਆਈ, ਉਹ ਸ਼ੂਗਰ ਹੈ ਪੂਰੇ ਸੰਸਾਰ 'ਚ।
ਜਿਵੇਂ ਸ਼ੂਗਰ ਦੇ ਵਿੱਚ ਕਿਸੇ ਨੂੰ ਕਾਲਾ ਮੋਤੀਆ ਹੋਵੇ, ਚਿੱਟਾ ਮੋਤੀਆ ਹੋਵੇ, ਉਹਨਾਂ ਦਾ ਇਲਾਜ ਫਿਰ ਆਪਾਂ?
ਬਿਲਕੁਲ, ਜੇ ਆਪਾਂ ਸ਼ੂਗਰ ਨਾਲ ਸਫੇਦ ਮੋਤੀਆ ਵੀ ਵੱਧਦਾ ਹੈ, ਕਾਲਾ ਮੋਤੀਆ ਵੀ ਆਉਂਦਾ ਹੈ, ਪਰਦੇ ਵੀ ਖਰਾਬ ਹੁੰਦੇ ਨੇ। ਤੇ ਸਫੇਦ ਮੋਤੀਏ ਲਈ ਅਸੀਂ ਮੋਤੀਆ ਅੱਖ ਦਾ ਹੁੰਦਾ ਹੈ, ਜਿਹੜਾ ਅੱਖ ਦਾ ਲੈਂਸ ਹੈ, ਇਹ ਸ਼ੀਸ਼ੇ ਵਰਗਾ ਹੁੰਦਾ ਹੈ, ਇਹ ਧੁੰਦਲਾ ਨੂੰ ਬੋਲਦੇ ਸਫੇਦ ਮੋਤੀਆ, ਆਪਾਂ ਇਹਨੂੰ ਕੱਢ ਕੇ ਨਵਾਂ ਲੈਂਸ ਪਾਉਂਦੇ ਹਾਂ ਅਸੀਂ। ਤੇ ਕਾਲਾ ਮੋਤੀਆ ਹੁੰਦਾ, ਅੱਖ ਦਾ ਪ੍ਰੈਸ਼ਰ ਹੁੰਦਾ, ਉਹਨੂੰ ਅਸੀਂ ਦਵਾਈਆਂ ਨਾਲ ਕੰਟਰੋਲ ਕਰਦੇ ਹਾਂ।
ਉਹਨੂੰ ਦਵਾਈਆਂ ਨਾਲ ਕੰਟਰੋਲ ਕਰਦੇ ਆ। ਲੋਕਾਂ ਦੇ ਵਿੱਚ ਇੱਕ ਮਿੱਥ ਬਣਿਆ ਹੋਇਆ, ਜਾਂ ਇਹ ਸਹੀ ਆ ਜਾਂ ਗਲਤ ਹੈ, ਇਹ ਬਸ ਤੁਸੀਂ ਜ਼ਰੂਰ ਦੱਸਿਓ। ਕਈਆਂ ਨੂੰ ਇਹ ਲੱਗਦਾ ਹੈ ਕਿ ਜਾੜ ਕਢਾਉਣ ਨਾਲ ਵੀ ਨਿਗਾਹ ਦੇ ਉੱਤੇ ਅਸਰ ਪੈ ਜਾਂਦਾ ਹੈ।
ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ।
ਇਹ ਰੋਂਗ ਹੈ।
ਨਹੀਂ, ਜੇ ਆਪਾਂ ਕੋਈ ਆਪਰੇਸ਼ਨ ਪਲਾਨ ਕਰਨਾ ਅੱਖ ਦਾ, ਤਾਂ ਉਸ ਤੋਂ 15-20 ਦਿਨ ਪਹਿਲਾਂ ਜਾਂ ਬਾਅਦ 'ਚ ਕੋਈ ਦੰਦ ਦਾ ਕੰਮ ਨਹੀਂ ਕਰਾਉਣਾ।
ਦੰਦ ਦਾ ਕੰਮ ਨਹੀਂ ਕਰਵਾਉਣਾ, ਅਦਰਵਾਈਜ਼ ਕੋਈ ਦਿੱਕਤ ਨਹੀਂ, ਵੈਸੇ ਕੋਈ ਦਿੱਕਤ ਨਹੀਂ।
ਨਹੀਂ ਕਰਾਉਣਾ, ਹਾਂ, ਜਾੜਾਂ ਦਾ ਕੰਮ ਵੈਸੇ ਕੋਈ ਦਿੱਕਤ ਨਹੀਂ। ਇਹ ਆਪਣਾ ਅੱਖ ਦਾ ਅਗਲਾ ਹੁੰਦਾ ਕੋਰਨੀਆ, ਇਹ ਕਾਲੀ ਪੁਤਲੀ ਨੂੰ ਬੋਲਦੇ ਆਇਰਿਸ, ਇਹ ਅੱਖ ਦਾ ਲੈਂਸ ਹੈ ਤੇ ਪਰਦਾ ਹੈ ਪਿੱਛੇ। ਇਹ ਖੂਨ ਦੀ ਨਾੜੀਆਂ ਸ਼ੂਗਰ ਨਾਲ ਖਰਾਬ ਹੁੰਦੀਆਂ ਨੇ, ਤਾਂ ਜਿਹੜਾ ਲੇਜ਼ਰ ਹੁੰਦਾ ਉਹ ਲਾਈਟ ਦੀ ਕਿਰਨਾਂ ਹੁੰਦੀਆਂ ਜਿਹਦੇ ਨਾਲ ਆਪਾਂ ਨਾੜੀਆਂ ਦੀ ਵੈਲਡਿੰਗ ਕਰਦੇ ਹਾਂ। ਜਿਹੜਾ ਟੀਕਾ ਹੁੰਦਾ ਉਹਨੂੰ ਬੋਲਦੇ ਹਾਂ ਆਪਾਂ ਐਂਟੀ ਵੈਜੈਫ ਟੀਕਾ, ਉਹ ਅੱਖ ਵਿੱਚ ਅਸੀਂ ਲਾਉਂਦੇ ਹਾਂ। ਤਾਂ ਆਪਾਂ ਅੱਖਾਂ ਦੇ ਵਿੱਚ ਜਿਹੜਾ ਹੁੰਦਾ ਵਾਈਟ ਪਾਰਟ 'ਚ ਆਪਾਂ ਟੀਕਾ ਲਾਵਾਂਗੇ ਅੰਦਰ, ਤੇ ਉਹ ਦਵਾਈ ਜਾ ਕੇ ਅੰਦਰ ਜਾ ਕੇ ਪਰਦੇ ਉੱਪਰ ਕੰਮ ਕਰਦੀ ਹੈ,
ਹਾਂਜੀ। ਅੱਛਾ, ਫਿਰ ਉਹ ਹੀਲ ਕਰਨਾ ਸਰੀਰ ਸ਼ੁਰੂ।
ਉਹਨੂੰ ਠੀਕ ਕਰਦੀ ਹੈ। ਡਿਟੇਲ ਚੈੱਕਅਪ ਪਰਦੇ ਦਾ ਉਹ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਉਹਦੇ ਲਈ ਪੇਸ਼ੈਂਟ ਨੂੰ ਟਾਈਮ ਕੱਢ ਕੇ ਆਉਣਾ ਪੈਂਦਾ। ਉਹ ਦਵਾਈ 5 ਘੰਟੇ ਲਈ, ਉਹਦੇ ਬਾਅਦ ਬੰਦੇ ਨੂੰ 3-4 ਘੰਟੇ ਧੁੰਦਲਾ ਨਜ਼ਰ ਆਉਂਦਾ ਹੈ, ਪਰ ਉਹ ਕਰਨਾ ਬਹੁਤ ਜ਼ਰੂਰੀ ਹੈ। ਜਿਹੜੇ ਬੰਦੇ ਨੂੰ ਸ਼ੂਗਰ ਹੈ, ਚਾਹੇ ਉਹਨੂੰ ਅੱਖਾਂ ਦੀ ਪ੍ਰੋਬਲਮ ਹੈ ਜਾਂ ਨਹੀਂ ਹੈ, ਉਹਨੂੰ ਸਾਲ 'ਚ 2 ਵਾਰ ਕਰਨਾ ਹੀ ਕਰਨਾ ਹੈ।
ਇਹਦੇ ਵਿੱਚ ਕੀ ਫਾਇਦਾ ਹੋ ਸਕਦਾ ਜੇ ਆਪਾਂ ਦੇਖੀਏ?
ਦੇਖੋ, ਇਹ ਸ਼ੂਗਰ ਇਹ ਹੌਲੀ ਹੌਲੀ ਅੱਖ ਦੇ ਪਰਦੇ ਨੂੰ ਖਾਂਦੀ ਹੈ, ਦੀਮਕ ਵਰਗੇ ਖਾਂਦੀ ਹੈ। ਜਦ ਤੱਕ ਪੇਸ਼ੈਂਟ ਨੂੰ ਪਤਾ ਚੱਲਦਾ ਹੈ ਕਿ ਨਿਗਾਹ ਮੇਰੀ ਚਲੀ ਗਈ ਹੈ, ਤਦ ਤੱਕ ਡੈਮੇਜ ਬਹੁਤ ਹੋ ਚੁੱਕਿਆ ਹੁੰਦਾ ਹੈ। ਇਹ ਹੈਗੀ, ਤੈਨੂੰ ਦੱਸਿਆ ਸੀ ਕਿ ਇਹ ਹੈਗੀ ਬਿਮਾਰੀ ਆਪਣੀ ਚੋਰ ਵਰਗੇ, ਤੁਹਾਡੀ ਨਿਗਾਹ ਚਲੇ ਗਈ, ਡਾਕੂ ਵਰਗੇ ਨਹੀਂ ਹੁੰਦੀ ਹੈ ਕਿ ਉਹਨੇ ਅੱਗਿਓਂ ਵਾਰ ਕੀਤਾ, ਉਹ ਨਿਗਾਹ ਚਲੇ ਗਈ, ਬਾਅਦ ਪਤਾ ਲੱਗਿਆ ਮੇਰੀ ਨਿਗਾਹ ਚਲੇ ਗਈ।
ਚੋਰ ਵਰਗੇ। ਹਾਂ,
ਜੇ ਆਪਾਂ ਪਹਿਲਾਂ ਹੀ ਕੰਟਰੋਲ ਕਰਦੇ ਤਾਂ ਉਹ ਚੀਜ਼ ਨਹੀਂ ਹੋਣੀ ਸੀ ਆਪਣੀ।
ਲੇਟ ਹੋ ਜਾਂਦੀ।
ਤਾਂ ਤਿੰਨ ਮੇਨ ਇਲਾਜ ਹੁੰਦੇ, ਇੱਕ ਤਾਂ ਹੁੰਦਾ green laser.
Green laser.
Green ਮਤਲਬ ਹਰਾ, ਤੋਂ ਹਰੀ ਲਾਈਟ ਆਉਂਦੀ ਹੈ, ਉਹਨੂੰ ਬੋਲਦੇ ਗ੍ਰੀਨ ਲਾਈਟ ਨਾਲ ਅਸੀਂ ਅੱਖਾਂ ਦੀ ਨਾੜੀਆਂ ਦੀ ਵੈਲਡਿੰਗ ਕਰਦੇ ਹਾਂ। ਦੂਜਾ ਹੁੰਦਾ ਅੱਖਾਂ 'ਚ ਆਪਾਂ ਟੀਕੇ ਲਾਉਂਦੇ ਹਾਂ।
ਟੀਕੇ? ਅੱਖਾਂ ਦੇ ਵਿੱਚ ਟੀਕੇ?
ਅੱਖਾਂ ਵਿੱਚ ਟੀਕੇ ਹੁੰਦੇ ਨੇ। ਤੇ ਇਹ ਆਪਣਾ ਅੱਖ ਦਾ ਮਾਡਲ ਇਸ ਤਰ੍ਹਾਂ ਹੈ।
ਹਾਂ ਬਿਲਕੁਲ, ਮੈਂ ਕੈਮਰਾਮੈਨ ਭਰਾ ਨੂੰ ਕਹੂੰਗਾ ਨੇੜੇ ਤੋਂ ਦਿਖਾਣਾ। ਹਾਂਜੀ ਹਾਂ, ਜਿਵੇਂ ਅੱਖ ਦਾ ਮਾਡਲ ਹੈ ਜੀ ਇਹ।
ਇਹ ਆਪਣਾ ਅੱਖ ਦਾ ਅਗਲਾ ਹੁੰਦਾ ਕੋਰਨੀਆ, ਇਹ ਕਾਲੀ ਪੁਤਲੀ ਨੂੰ ਬੋਲਦੇ ਆਇਰਿਸ, ਇਹ ਅੱਖ ਦਾ ਲੈਂਸ ਹੈ ਤੇ ਪਰਦਾ ਹੈ ਪਿੱਛੇ। ਇਹ ਖੂਨ ਦੀ ਨਾੜੀਆਂ ਸ਼ੂਗਰ ਨਾਲ ਖਰਾਬ ਹੁੰਦੀਆਂ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਬੇਸ਼ੱਕ ਆਪਾਂ ਪੈਸੇ ਕਮਾਉਣ ਦੀ ਦੌੜ ਦੇ ਵਿੱਚ ਬਹੁਤ ਤੇਜ਼ੀ ਨਾਲ ਜਾ ਰਹੇ ਹਾਂ, ਇਹ ਸੋਚ ਰਹੇ ਹਾਂ ਕਿ ਪੈਸੇ ਹੀ ਸਭ ਕੁਝ ਹੁੰਦਾ ਏ, ਉਸ ਕਾਗਜ਼ੀ ਨੋਟਾਂ ਦੇ ਪਿੱਛੇ ਬੜੀ ਤੇਜ਼ ਦੌੜ ਆਏ ਆਪਣੀ, ਪਰ ਆਪਾਂ ਆਪਣੇ ਸਰੀਰ ਵੱਲ ਧਿਆਨ ਨਹੀਂ ਦੇ ਪਾਉਂਦੇ। ਆਪਾਂ ਇਹ ਨਹੀਂ ਦੇਖਦੇ ਕਿ ਸਾਡਾ ਸਰੀਰ ਹੀ ਸਾਡੀ ਸਭ ਤੋਂ ਵੱਡੀ ਦੌਲਤ ਹੈ, ਉਸ ਦੇ ਨਾਲ ਹੀ ਆਪਾਂ ਹੋਰ ਪੈਸੇ ਹੋਰ ਕੰਮ ਕਰ ਸਕਦੇ ਹਾਂ। ਅੱਜ ਦੇ ਸਮੇਂ ਦੇ ਵਿੱਚ ਜੇ ਕਿਸੇ ਮੁਹੱਲੇ ਦੇ ਵਿੱਚ ਜਾਈਏ ਤਾਂ 10 ਘਰਾਂ ਦੇ ਵਿੱਚੋਂ 8 ਘਰਾਂ ਦੇ ਘਰੇ ਸ਼ੂਗਰ ਦਾ ਜਿਹੜਾ ਆ ਉਹ ਮਰੀਜ਼ ਨਿਕਲ ਹੀ ਜਾਂਦਾ, ਜਾਂ ਇੱਕ ਘਰ ਦੇ ਵਿੱਚ ਕਈ ਵਾਰ ਤਾਂ ਇਹ ਹੋ ਜਾਂਦਾ ਕਿ 3-3 4-4 ਬੰਦੇ ਨਿਕਲ ਆਉਂਦੇ ਨੇ। ਆਪਾਂ ਸ਼ੂਗਰ ਦੇ ਵਿੱਚ ਲੀਵਰ ਦਾ ਟੈਸਟ ਕਰਾਉਂਦੇ ਹਾਂ, ਆਪਾਂ ਸ਼ੂਗਰ ਦੇ ਵਿੱਚ ਆਪਣੇ ਖੂਨ ਦਾ ਟੈਸਟ ਕਰਾਉਂਦੇ ਹਾਂ, ਆਪਾਂ ਸ਼ੂਗਰ ਦੇ ਵਿੱਚ ਆਪਣੀ ਕਿਡਨੀ ਦਾ ਟੈਸਟ ਕਰਾਉਂਦੇ ਹਾਂ, ਪਰ ਆਪਾਂ ਆਪਣੀਆਂ ਅੱਖਾਂ ਦਾ ਟੈਸਟ ਨਹੀਂ ਕਰਾਉਂਦੇ। ਸ਼ਾਇਦ ਅਧੂਰੀ ਜਾਣਕਾਰੀ, ਸ਼ਾਇਦ ਆਪਾਂ ਨੂੰ ਉਹ ਨਹੀਂ ਦੱਸਿਆ ਜਾਂਦਾ ਜੋ ਸਾਨੂੰ ਪਤਾ ਹੋਣਾ ਚਾਹੀਦਾ ਆ। ਸ਼ੂਗਰ ਦੇ ਕਰਕੇ ਸਾਡੀਆਂ ਅੱਖਾਂ ਦੀਆਂ ਨਿਗਾਹ ਜਾ ਰਹੀਆਂ ਨੇ। ਇਹਦੇ ਵਿੱਚ ਕੋਈ ਵੀ ਇਹ ਨਹੀਂ ਹੈਗਾ ਕਿ ਅਸੀਂ ਕੋਈ ਗਲਤ ਇਨਫੋਰਮੇਸ਼ਨ ਦੇ ਰਹੇ ਹਾਂ। ਜੇ ਤੁਸੀਂ ਚਾਹੋ ਤਾਂ ਗੂਗਲ ਵੀ ਕਰ ਸਕਦੇ ਹੋ। ਸਾਡੇ ਨਾਲ ਇਸੇ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਵਾਸਤੇ ਡਾਕਟਰ ਸੁਮਿਤ ਚੋਪੜਾ ਜੀ ਹੋਣਗੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ, ਮੈਂ doctor Sumit Chopra, director ChopraNethralaya, former head of department of DMC and retina specialist ਤੇ ਲੁਧਿਆਣਾ।
ਬਿਲਕੁਲ ਸਰ, ਪਹਿਲਾ ਸਵਾਲ ਮੇਰਾ ਇਹੀ ਰਹੂਗਾ, ਅਸੀਂ ਲੀਵਰ ਟੈਸਟ ਕਰਾ ਸਕਦੇ ਹਾਂ, ਅਸੀਂ ਕਿਡਨੀ ਟੈਸਟ ਕਰਾ ਸਕਦੇ ਹਾਂ, ਅਸੀਂ ਜਦੋਂ ਅੱਖਾਂ ਦੀ ਵਾਰੀ ਆਉਂਦੀ ਆ ਤਾਂ ਸਭ ਤੋਂ ਪਹਿਲਾਂ ਇਹੀ ਆਉਂਦਾ ਕਿ ਚਲੋ ਵੱਧ ਤੋਂ ਵੱਧ ਚਸ਼ਮਾ ਲਵਾ ਲਾਂਗੇ, ਪਰ ਸ਼ੂਗਰ ਦੇ ਕਰਕੇ ਜਦੋਂ ਨਿਗਾਹ ਚਲੀ ਜਾਵੇ ਉਹ ਸਭ ਤੋਂ ਵੱਡਾ ਕਾਰਨ ਬਣ ਜਾਂਦੀ ਹੈ।
ਬਿਲਕੁਲ ਸਹੀ ਕਿਹਾ ਜੀ, ਜਿਹੜਾ ਸ਼ੂਗਰ ਦਾ ਡੈਮੇਜ ਹੁੰਦਾ ਹੈ ਗੁਰਦਾ ਜਾਂ ਲਿਵਰ ਹੈ, ਉਹ ਤਾਂ ਬਲੱਡ ਟੈਸਟ ਨਾਲ ਜਾਂਚ ਹੁੰਦਾ ਹੈ, ਪਰ ਅੱਖਾਂ ਦੇ ਜਾਂਚ ਸਾਨੂੰ ਦਵਾਈ ਪਾ ਕੇ ਅੱਖਾਂ ਦੇ ਡਾਕਟਰ ਕੋਲ ਜਾ ਕੇ ਘੰਟਾ ਬਿਠਾ ਕੇ ਪਰਦਾ ਟੈਸਟ ਕਰਾਉਣਾ ਪੈਂਦਾ ਹੈ। ਤਾਂ ਇਹ ਜਿਹੜੇ ਬੰਦੇ ਨੂੰ ਸ਼ੂਗਰ ਹੈ ਉਹ ਕਰਨਾ ਬੜਾ ਜ਼ਰੂਰੀ ਹੈ। ਅੱਜ ਕੱਲ੍ਹ ਸੰਸਾਰ ਵਿੱਚ ਨੰਬਰ 1 ਕਾਰਨ ਜਿਹੜਾ ਪਰਮਾਨੈਂਟ ਬਲਾਈਂਡਨੈਸ ਦਾ, ਕਿ ਨਿਗਾਹ ਚਲੇ ਗਈ ਵਾਪਸ ਨਹੀਂ ਆਈ, ਉਹ ਸ਼ੂਗਰ ਹੈ ਪੂਰੇ ਸੰਸਾਰ 'ਚ, ਚਾਹੇ ਇੰਡੀਆ ਹੈ, ਚਾਹੇ ਇੰਡੀਆ ਹੈ ਜਾਂ ਅਮਰੀਕਾ ਹੈ ਜਾਂ ਯੂਰਪ ਹੈ, ਉਹ ਸ਼ੂਗਰ ਹੈ।
ਪੂਰੀ ਦੁਨੀਆ ਦੇ ਵਿੱਚ ਇਹ
ਇਹਨੂੰ ਬਿਮਾਰੀ ਨੂੰ ਅਸੀਂ ਕਹਿੰਦੇ ਹਾਂ ਡਾਇਬੀਟਿਕ ਰੈਟੀਨੋਪੈਥੀ। ਇਹ ਐਪੀਡੈਮਿਕ ਹੈ, ਮਤਲਬ ਇਹ ਹੱਦ ਤੋਂ ਬਾਹਰ ਹੈ ਇਸ ਵੇਲੇ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਆ।
ਬਹੁਤ ਜ਼ਿਆਦਾ ਵੱਧ ਰਹੇ ਨੇ ਪੇਸ਼ੈਂਟ। ਤੁਹਾਡੇ ਕੋਲ ਪੇਸ਼ੈਂਟ ਕਿੰਨੀ ਦੂਰੋਂ ਦੂਰੋਂ ਪਹੁੰਚ ਕਰਦੇ ਨੇ? ਕੀ ਕੀ ਲੱਗਦਾ ਕਿ ਕਿੰਨੇ ਕਿੰਨੇ ਸਾਲ ਸਾਲ ਪੁਰਾਣੀਆਂ ਸ਼ੂਗਰਾਂ ਦਾ ਕਿ ਅਸੀਂ ਕਦੇ ਨਿਗਾਹ ਟੈਸਟ ਹੀ ਨਹੀਂ ਕਰਾਈ ਹੈਗੀ?
ਬਿਲਕੁਲ ਸਹੀ ਕਿਹਾ। ਅੱਜ ਕੱਲ੍ਹ ਦੇਖੋ, ਅੱਜ ਕੱਲ੍ਹ ਤਾਂ ਸ਼ੂਗਰ ਆਲਮੋਸਟ ਹਰ ਘਰ 'ਚ, ਤੁਸੀਂ ਕਿਹਾ ਹਰੇਕ ਘਰ 'ਚ ਹੀ ਹੈ। ਤਾਂ ਸਾਡੇ ਕੋਲ ਪੇਸ਼ੈਂਟ ਹਰੇਕ ਥਾਂ ਤੋਂ ਆਉਂਦੇ ਨੇ, ਦੇਖੋ ਪੰਜਾਬ, ਹਰਿਆਣਾ, ਜੰਮੂ ਕਸ਼ਮੀਰ, ਪੂਰੇ ਦੇਸ਼ ਸਾਡੇ ਕੋਲ ਪੇਸ਼ੈਂਟ ਆਉਂਦੇ ਨੇ ਇਸ ਵੇਲੇ ਸ਼ੂਗਰ ਦੀ ਬਿਮਾਰੀ ਲੈ ਕੇ ਆਪਣੀ ਅੱਖਾਂ 'ਚ।
ਜਿਵੇਂ ਕਈਆਂ ਨੂੰ ਵੀ ਆਪਾਂ ਜੇ ਸਵਾਲ ਪੁੱਛਦੇ ਆ, ਅਗਲੇ ਨੂੰ ਕਹੇ ਕਿ ਮੈਨੂੰ ਜੀ ਸ਼ੂਗਰ 10 ਸਾਲ ਤੋਂ ਆ, ਪਰ ਮੈਂ ਕਦੇ ਨਿਗਾਹ ਨਹੀਂ ਟੈਸਟ ਕਰਾਈ, ਕਿ ਮੈਨੂੰ 16 ਸਾਲ ਤੋਂ ਸ਼ੂਗਰ ਆ, ਮੈਂ ਕਦੇ ਨਿਗਾਹ ਨਹੀਂ ਟੈਸਟ ਕਰਾਈ। ਇਹ ਇੰਨਾ ਲੇਟ ਕਿਵੇਂ ਹੋ ਜਾਂਦਾ ਪੇਸ਼ੈਂਟ? ਉਹਨੂੰ ਪਤਾ ਨਹੀਂ, ਦੱਸਿਆ ਨਹੀਂ ਜਾਂਦਾ ਜਾਂ ਕਿੱਥੋਂ ਗਲਤੀ ਕਰਦੇ ਨੇ?
I think ਇਹ ਹੁਣ ਤੱਕ ਪਬਲਿਕ ਨੂੰ ਅਵੇਅਰਨੈਸ ਨਹੀਂ ਹੈ ਕਿ ਇਹ ਸ਼ੂਗਰ ਅੱਖਾਂ ਤੇ ਅਟੈਕ ਕਰਦੀ ਹੈ। ਜੋ ਮੇਰਾ ਮਿਸ਼ਨ ਇਸ ਵੇਲੇ ਹੈਗਾ ਕਿ ਆਪਣਾ ਪੂਰੇ ਪੰਜਾਬ, ਪੂਰੇ ਦੇਸ਼, ਪੂਰੇ ਸੰਸਾਰ 'ਚ ਲੈ ਕੇ ਜਾਈਏ ਕਿ ਅੱਖਾਂ ਨੂੰ, ਜਿਹੜੇ ਬੰਦੇ ਨੂੰ ਸ਼ੂਗਰ ਹੈ, ਆਪਣੀ ਅੱਖਾਂ ਦੀ ਜਾਂਚ ਜ਼ਰੂਰ ਚੈੱਕ ਕਰਾਏ, ਕਿਉਂਕਿ ਇਹਦੇ ਲਈ ਕੋਈ ਬਲੱਡ ਟੈਸਟ ਨਹੀਂ ਹੈਗਾ, ਇਹ ਦਵਾਈ ਪਾ ਕੇ ਟੈਸਟ ਹੁੰਦਾ ਹੈ। ਇਹ ਫੰਡਸ ਚੈੱਕਅਪ ਕਰਨਾ ਬਹੁਤ ਜ਼ਰੂਰੀ ਹੈ।
ਬਹੁਤ ਜ਼ਿਆਦਾ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ।
ਹੁਣ ਜਿਵੇਂ ਆਪਾਂ ਸ਼ੂਗਰ ਦੇ ਪੇਸ਼ੈਂਟ ਨਾਲ ਜਦੋਂ ਆਪਾਂ ਡੀਲ ਕਰਦੇ ਹਾਂ, ਜੇ ਆਪਾਂ ਤੁਹਾਡੀ ਗੱਲ ਕਰਦੇ ਹਾਂ, ਤਾਂ ਤੁਸੀਂ ਕਿਸ ਹਿਸਾਬ ਨਾਲ ਡੀਲ ਕਰਦੇ ਹੋ, ਕੀ ਫੈਸਿਲਿਟੀਆਂ ਮਿਲਦੀਆਂ ਨੇ, ਆਪਾਂ ਕਿਸ ਚੀਜ਼ ਨੂੰ ਬਹੁਤ ਮੱਦੇ ਨਜ਼ਰ ਰੱਖਦੇ ਹੋਏ ਕੰਮ ਕਰਦੇ?
ਹਾਂਜੀ, ਦੇਖੋ, ਜਦ ਸਾਰੇ ਅੱਖਾਂ ਦੇ ਡਾਕਟਰ ਸਾਰੇ ਆਪਣਾ ਅੱਖਾਂ ਦੇ ਨਿਗਾਹ ਟੈਸਟ ਕਰਦੇ ਹੈ, ਚਸ਼ਮੇ ਦਾ ਨੰਬਰ ਟੈਸਟ ਕਰਦੇ ਹੈ, ਮੋਤੀ ਦਾ ਇਲਾਜ ਕਰਦੇ ਹੈ, ਪਲੱਸ ਡਿਟੇਲ ਚੈੱਕਅਪ ਪਰਦੇ ਦਾ ਉਹ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਉਹਦੇ ਲਈ ਪੇਸ਼ੈਂਟ ਨੂੰ ਟਾਈਮ ਕੱਢ ਕੇ ਆਉਣਾ ਪੈਂਦਾ। ਉਹ ਦਵਾਈ 5 ਘੰਟੇ ਲਈ, ਉਹਦੇ ਬਾਅਦ ਬੰਦੇ ਨੂੰ 3-4 ਘੰਟੇ ਧੁੰਦਲਾ ਨਜ਼ਰ ਆਉਂਦਾ ਹੈ, ਪਰ ਉਹ ਕਰਨਾ ਬਹੁਤ ਜ਼ਰੂਰੀ ਹੈ। ਜਿਹੜੇ ਬੰਦੇ ਨੂੰ ਸ਼ੂਗਰ ਹੈ, ਚਾਹੇ ਉਹਨੂੰ ਅੱਖਾਂ ਦੀ ਪ੍ਰੋਬਲਮ ਹੈ ਜਾਂ ਨਹੀਂ ਹੈ, ਉਹਨੂੰ ਸਾਲ 'ਚ ਦੋ ਵਾਰ ਕਰਨਾ ਹੀ ਕਰਨਾ ਹੈ, ਹਰ 6 ਮਹੀਨੇ ਬਾਅਦ।
ਜਾਣੀ ਇੱਕ ਸਾਲ ਦੇ ਵਿੱਚ ਦੋ ਵਾਰ ਨਿਗਾਹ ਟੈਸਟ ਕਰਾਉਣੀ ਚਾਹੀਦੀ ਹੈ।
ਅੱਖਾਂ ਦਾ ਪਰਦਾ, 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 ਨਿਗਾਹ ਤਾਂ ਸਾਰੀ ਆਮ ਗੱਲ ਹੈ, ਪਰ ਪਰਦਾ ਚੈੱਕ ਕਰਨਾ ਸਾਲ 'ਚ ਦੋ ਵਾਰ ਚੈੱਕ ਕਰਨਾ ਜ਼ਰੂਰੀ ਹੈ, ਚਾਹੇ ਉਹਨੂੰ ਤਕਲੀਫ ਨਹੀਂ ਹੈਗੀ ਨਾ, ਤਾਂ ਵੀ ਕਰਨਾ ਜ਼ਰੂਰੀ ਹੈ।
ਪਰਦਾ, ਚਾਹੇ ਉਹਨੂੰ ਤਕਲੀਫ ਨਹੀਂ ਹੈਗੀ, ਇਹਦੇ ਵਿੱਚ ਕੀ ਫਾਇਦਾ ਹੋ ਸਕਦਾ ਜੇ ਆਪਾਂ ਦੇਖੀਏ?
ਦੇਖੋ, ਇਹ ਸ਼ੂਗਰ ਇਹ ਹੌਲੀ ਹੌਲੀ ਅੱਖ ਦੇ ਪਰਦੇ ਨੂੰ ਖਾਂਦੀ ਹੈ, ਦੀਮਕ ਵਰਗੀ ਖਾਂਦੀ ਹੈ। ਜਦ ਤੱਕ ਪੇਸ਼ੈਂਟ ਨੂੰ ਪਤਾ ਚੱਲਦਾ ਹੈ ਕਿ ਨਿਗਾਹ ਮੇਰੀ ਚਲੀ ਗਈ ਹੈ, ਤਦ ਤੱਕ ਡੈਮੇਜ ਬਹੁਤ ਹੋ ਚੁੱਕਿਆ ਹੁੰਦਾ ਹੈ। ਇਹ ਹੈਗੀ, ਤੈਨੂੰ ਦੱਸਿਆ ਸੀ ਕਿ ਇਹ ਹੈਗੀ ਬਿਮਾਰੀ ਆਪਣੀ ਚੋਰ ਵਰਗੇ, ਤੁਹਾਡੀ ਨਿਗਾਹ ਚਲੇ ਗਈ, ਡਾਕੂ ਵਰਗੇ ਨਹੀਂ ਹੁੰਦੀ ਹੈ ਕਿ ਉਹਨੇ ਅੱਗਿਓਂ ਵਾਰ ਕੀਤਾ, ਉਹ ਨਿਗਾਹ ਚਲੇ ਗਈ, ਬਾਅਦ ਪਤਾ ਲੱਗਿਆ ਮੇਰੀ ਨਿਗਾਹ ਚਲੇ ਗਈ।
ਚੋਰ ਵਰਗੇ, ਹਾਂ,
ਜੇ ਆਪਾਂ ਪਹਿਲਾਂ ਹੀ ਕੰਟਰੋਲ ਕਰਦੇ ਤਾਂ ਉਹ ਚੀਜ਼ ਨਹੀਂ ਹੋਣੀ ਸੀ ਆਪਣੀ।
ਤਾਂ ਲੇਟ ਹੋ ਜਾਂਦੀ, ਹਾਂ, ਜਿਹਦੇ ਪਹਿਲਾਂ ਧਿਆਨ ਦਿੰਦੇ। ਹੁਣ ਮੈਂ ਹਾਲ ਹੀ ਦੇ ਵਿੱਚ ਦੇਖ ਰਿਹਾ ਸੀਗਾ ਨੀਚੇ ਕਿਸੇ ਕਈਆਂ ਨੇ ਕਮੈਂਟ ਕੀਤਾ, ਕਈਆਂ ਨੇ ਕਿਹਾ ਕਿ ਮੇਰੀ 300 ਪਲੱਸ ਸ਼ੂਗਰ ਰਹਿੰਦੀ ਹੈ, ਮੇਰੀ 200 ਪਲੱਸ ਸ਼ੂਗਰ ਰਹਿੰਦੀ ਹੈ।
ਹਾਂ ਹਾਂ, ਹਾਂਜੀ ਹਾਂਜੀ।
ਜਿਵੇਂ ਉਹ ਕਹਿੰਦੇ ਨੇ ਕਿ ਜੇ ਮੈਂ ਆਪਰੇਟ ਕਰਾਉਣਾ ਚਾਹਨਾ, ਕਿ ਮੈਨੂੰ ਲੱਗਦਾ ਕਿ ਮੈਂ ਆਪਰੇਟ ਆਪਣੇ ਪਰਦੇ ਦਾ ਗਾਹਾਂ ਆਪਰੇਟ ਕਰਾਉਣਾ, ਤਾਂ ਆਪਾਂ ਕਿਸ ਕਿਸ ਸ਼ੂਗਰ ਲੈਵਲ ਦੇ ਉੱਤੇ ਆਪਰੇਟ ਕਰਦੇ ਹਾਂ?
ਇਹ ਜਿਹੜੀ ਇਸ ਵੇਲੇ ਜਿਹੜੀ ਫਾਸਟਿੰਗ ਸ਼ੂਗਰ ਹੁੰਦੀ ਹੈ ਖਾਲੀ ਪੇਟ, ਉਹ ਹੋਣੀ ਚਾਹੀਦੀ 100 ਤੋਂ ਘੱਟ, 80 ਤੋਂ ਲੈ ਕੇ 100 ਤੱਕ, ਤੇ ਜਿਹੜੀ ਖਾ ਪੀ ਕੇ ਹੁੰਦੀ ਹੈ 150 ਤੱਕ, ਤੇ 300 ਤਾਂ ਬਹੁਤ, it is not safe, ਕਿ ਨਹੀਂ ਹੈ।
150 ਤੱਕ ਉਹ ਸੇਫ ਨਹੀਂ ਹੈ।
ਉਹ ਤਾਂ ਬੰਦੇ ਨੂੰ ਸ਼ੂਗਰ ਕੰਟਰੋਲ ਕਰਨੀ ਪੈਣੀ ਹੈ, ਨਹੀਂ ਤਾਂ ਸਾਡਾ ਇਲਾਜ ਨੇ ਕੰਮ ਹੀ ਨਹੀਂ ਕਰਨਾ,
ਇਲਾਜ ਨੇ ਕੰਮ ਨਹੀਂ ਕਰਨਾ।
ਕਿਉਂਕਿ ਆਪਣਾ ਸ਼ੂਗਰ ਕੰਟਰੋਲ 'ਚ ਹੈ, ਕੰਟਰੋਲ ਨਹੀਂ ਹੈਗੀ ਤਾਂ ਨਾੜੀਆਂ ਫਟ ਜਾਣਗੀ ਹੋਰ।
ਹਾਂ, ਫਿਰ ਨਾੜੀਆਂ ਜਾਣੀ ਉਰੇ ਤੱਕ ਗੱਲ ਚਲੀ ਜਾਂਦੀ ਹੈ ਕਿ ਨਾੜੀਆਂ
ਸ਼ੂਗਰ ਨਾਲ ਪਿੱਛੋਂ ਦੀ ਨਾੜੀਆਂ ਫਟ ਜਾਂਦੀਆਂ ਨੇ, ਤਾਂ ਉਹ ਜੇ ਸ਼ੂਗਰ ਵਧੀ ਹੋਏ ਤਾਂ ਨਵੀਂ ਨਾੜੀ ਫਟ ਜਾਊਗੀ ਹੋਰ। ਉਹ ਤਾਂ ਜੜ ਤੋਂ ਕੰਟਰੋਲ ਕਰਨਾ ਪੈਣਾ ਆਪਣਾ, ਕਰਨਾ ਪੈਣਾ।
ਜੜ ਤੋਂ ਕੰਟਰੋਲ ਕਰਨਾ ਪੈਂਦਾ ਹੈ। ਇਹਦੇ ਵਿੱਚ ਪਰਹੇਜ਼ ਫਿਰ ਕੀ ਰੱਖਣ ਦੇ ਹੁੰਦੇ ਆ ਜੇ ਆਪਾਂ ਆਪਰੇਟ ਕਰ ਦਿੰਦੇ ਹੁੰਦੇ ਆ?
ਕਿ ਪਹਿਲੀ ਗੱਲ ਤਾਂ ਸ਼ੂਗਰ ਕੰਟਰੋਲ ਕਰਨੀ ਹੈ ਆਪਣੀ, ਬੰਦੇ ਨੂੰ ਆਪਣਾ ਪ੍ਰੋਪਰ ਸ਼ੂਗਰ ਡਾਕਟਰ ਜਾ ਕੇ ਆਪਣੀ ਪ੍ਰੋਪਰ ਕੰਟਰੋਲ ਕਰੇ। ਤਾਂ ਉਹਦੇ ਬਾਅਦ ਅੱਖਾਂ ਦੀ ਆਪਾਂ ਸ਼ੂਗਰ ਦਾ ਡੈਮੇਜ ਜਦ ਹੁੰਦਾ ਹੈ, ਉਹਨੂੰ ਅਸੀਂ ਕਹਿੰਦੇ ਹਾਂ ਡਾਇਬੀਟਿਕ ਰੈਟੀਨੋਪੈਥੀ। ਉਹਦੇ ਲਈ ਸਾਡੇ ਕਈ ਤਰ੍ਹਾਂ ਦੇ ਇਲਾਜ ਨੇ। ਤਾਂ ਤਿੰਨ ਮੇਨ ਇਲਾਜ ਹੁੰਦੇ। ਇੱਕ ਤਾਂ ਹੁੰਦਾ green laser.
Green laser.
Green ਮਤਲਬ ਹਰਾ, ਤੋਂ ਹਰੀ ਲਾਈਟ ਆਉਂਦੀ ਹੈ, ਉਹਨੂੰ ਬੋਲਦੇ ਗ੍ਰੀਨ ਲਾਈਟ ਨਾਲ ਅਸੀਂ ਅੱਖਾਂ ਦੀ ਨਾੜੀਆਂ ਦੀ ਵੈਲਡਿੰਗ ਕਰਦੇ ਹਾਂ। ਦੂਜਾ ਹੁੰਦਾ ਅੱਖਾਂ 'ਚ ਆਪਾਂ ਟੀਕੇ ਲਾਉਂਦੇ ਹਾਂ।
ਟੀਕੇ ਅੱਖਾਂ ਦੇ ਵਿੱਚ ਟੀਕੇ?
ਅੱਖਾਂ ਵਿੱਚ ਟੀਕੇ ਹੁੰਦੇ ਨੇ। ਤੇ ਇਹ ਆਪਣਾ ਅੱਖ ਦਾ ਮਾਡਲ ਇਸ ਤਰ੍ਹਾਂ ਹੈ।
ਹਾਂ, ਬਿਲਕੁਲ, ਮੈਂ ਕੈਮਰਾਮੈਨ ਭਰਾ ਨੂੰ ਕਹੂੰਗਾ ਨੇੜੇ ਤੋਂ ਦਿਖਾਣਾ। ਹਾਂਜੀ ਹਾਂ, ਜਿਵੇਂ ਅੱਖ ਦਾ ਮਾਡਲ ਹੈ ਜੀ ਇਹ।
ਇਹ ਆਪਣਾ ਅੱਖ ਦਾ ਅਗਲਾ ਹੁੰਦਾ ਕੋਰਨੀਆ, ਇਹ ਕਾਲੀ ਪੁਤਲੀ ਨੂੰ ਬੋਲਦੇ ਆਇਰਿਸ, ਇਹ ਅੱਖ ਦਾ ਲੈਂਸ ਹੈ ਤੇ ਪਰਦਾ ਹੈ ਪਿੱਛੇ। ਇਹ ਖੂਨ ਦੀ ਨਾੜੀਆਂ ਸ਼ੂਗਰ ਨਾਲ ਖਰਾਬ ਹੁੰਦੀਆਂ ਨੇ, ਤਾਂ ਜਿਹੜਾ ਲੇਜ਼ਰ ਹੁੰਦਾ ਉਹ ਲਾਈਟ ਦੀ ਕਿਰਨਾਂ ਹੁੰਦੀਆਂ ਜਿਹਦੇ ਨਾਲ ਆਪਾਂ ਨਾੜੀਆਂ ਦੀ ਵੈਲਡਿੰਗ ਕਰਦੇ ਹਾਂ। ਜਿਹੜਾ ਟੀਕਾ ਹੁੰਦਾ ਉਹਨੂੰ ਬੋਲਦੇ ਹਾਂ ਆਪਾਂ ਐਂਟੀ ਵੈਜੈਫ ਟੀਕਾ, ਉਹ ਅੱਖ ਵਿੱਚ ਅਸੀਂ ਲਾਉਂਦੇ ਹਾਂ। ਤਾਂ ਆਪਾਂ ਅੱਖਾਂ ਦੇ ਵਿੱਚ ਜਿਹੜਾ ਹੁੰਦਾ ਵਾਈਟ ਪਾਰਟ 'ਚ ਆਪਾਂ ਟੀਕਾ ਲਾਵਾਂਗੇ ਅੰਦਰ, ਤੇ ਉਹ ਦਵਾਈ ਜਾ ਕੇ ਅੰਦਰ ਜਾ ਕੇ ਪਰਦੇ ਉੱਪਰ ਕੰਮ ਕਰਦੀ ਹੈ,
ਹਾਂਜੀ। ਅੱਛਾ, ਫਿਰ ਉਹ ਹੀਲ ਕਰਨਾ ਸਰੀਰ ਸ਼ੁਰੂ, ਉਹਨੂੰ ਠੀਕ ਕਰਦੀ ਹੈ।
ਉਹਨੂੰ ਠੀਕ ਕਰਦੀ ਹੈ। ਹਾਂਜੀ,
ਇਹ ਜਾਣੀ ਇਹ ਆਪਾਂ ਕਹਿ ਸਕਦੇ ਹਾਂ ਟੈਂਪਰੇਰੀ ਇਲਾਜ ਹੋ ਗਿਆ ਜਾਂ ਪਰਮਾਨੈਂਟ ਇਲਾਜ ਹੈ ਇਹ?
ਜਿਹੜੀ ਖੂਨ ਦੀ ਨਾੜੀਆਂ ਲੀਕ ਕਰਨੀ ਹੈ, ਇੱਕ ਪ੍ਰਕਾਰ ਦੀ ਇਹ ਫੈਵੀਕੋਲ ਹੈ ਜਿਹੜਾ ਨਾੜੀ ਲੀਕ ਕਰਦੀ ਹੈ ਉਹਨੂੰ ਕੰਟਰੋਲ ਕਰਨਾ ਹੈ।
ਫੈਵੀਕੋਲ। ਹਾਂਜੀ। ਹੂੰ
ਪਰਮਨੈਂਟ ਤਾਂ ਹੈ ਜੇ ਬੰਦਾ ਆਪਣਾ ਕੇਅਰ ਕਰੂਗਾ ਤਾਂ ਅੱਗੇ ਨੁਕਸ ਨਹੀਂ ਵਧੂਗਾ। ਜੜ ਤਾਂ ਜੋ ਆਪਾਂ ਨਾੜੀਆਂ ਪੰਚਰ ਨੇ ਆਪਾਂ ਲੇਜ਼ਰ ਟੀਕੇ ਨਾਲ ਬੰਦ ਕਰ ਦਾਂਗੇ, ਪਰ it is not life long.
ਹੂੰ
ਤਾਂ ਵੀ ਬੰਦੇ ਨੂੰ ਆਪਣਾ ਰੈਗੂਲਰ ਚੈੱਕਅਪ ਕਰਨਾ ਜ਼ਰੂਰੀ ਹੈ, ਜ਼ਰੂਰੀ ਹੈ।
ਜ਼ਰੂਰੀ ਹੈ। ਜਿਵੇਂ ਸ਼ੂਗਰ ਦੇ ਵਿੱਚ ਕਿਸੇ ਨੂੰ ਕਾਲਾ ਮੋਤੀਆ ਹੋਵੇ, ਚਿੱਟਾ ਮੋਤੀਆ ਹੋਵੇ, ਉਹਨਾਂ ਦਾ ਇਲਾਜ ਫਿਰ ਆਪਾਂ
ਬਿਲਕੁਲ, ਜੇ ਆਪਾਂ ਸ਼ੂਗਰ ਨਾਲ ਸਫੇਦ ਮੋਤੀਆ ਵੀ ਵੱਧਦਾ ਹੈ, ਕਾਲਾ ਮੋਤੀਆ ਵੀ ਆਉਂਦਾ ਹੈ, ਪਰਦੇ ਵੀ ਖਰਾਬ ਹੁੰਦੇ ਨੇ। ਤੇ ਸਫੇਦ ਮੋਤੀਏ ਲਈ ਅਸੀਂ ਮੋਤੀਆ ਅੱਖ ਦਾ ਹੁੰਦਾ ਹੈ, ਜਿਹੜਾ ਅੱਖ ਦਾ ਲੈਂਸ ਹੈ ਇਹ ਸ਼ੀਸ਼ੇ ਵਰਗਾ ਹੁੰਦਾ ਹੈ, ਇਹ ਧੁੰਦਲਾ ਨੂੰ ਬੋਲਦੇ ਸਫੇਦ ਮੋਤੀਆ, ਆਪਾਂ ਇਹਨੂੰ ਕੱਢ ਕੇ ਨਵਾਂ ਲੈਂਸ ਪਾਉਂਦੇ ਹਾਂ ਅਸੀਂ।
ਹੂੰ ਹੂੰ ਹੂੰ
ਤੇ ਕਾਲਾ ਮੋਤੀਆ ਹੁੰਦਾ, ਅੱਖ ਦਾ ਪ੍ਰੈਸ਼ਰ ਹੁੰਦਾ, ਉਹਨੂੰ ਅਸੀਂ ਦਵਾਈਆਂ ਨਾਲ ਕੰਟਰੋਲ ਕਰਦੇ ਹਾਂ।
ਉਹਨੂੰ ਦਵਾਈਆਂ ਨਾਲ ਕੰਟਰੋਲ ਕਰਦੇ ਹਾਂ। ਬਿਲਕੁਲ, ਤੁਹਾਡੇ ਮਨਾਂ ਦੇ ਵਿੱਚ ਜਿੰਨੇ ਵੀ ਸਵਾਲ ਨੇ, ਉਹਨਾਂ ਸਵਾਲਾਂ ਦੇ ਜੇ ਤੁਸੀਂ ਜਵਾਬ ਲੈਣੇ ਨੇ, ਬੇਝਿਜਕ ਦਿੱਤੇ ਗਏ ਮੋਬਾਈਲ ਨੰਬਰ ਦੇ ਉੱਤੇ ਤੁਸੀਂ ਕਾਲ ਕਰਿਓ। ਇਸ ਵਕਤ ਮੈਂ ਲੁਧਿਆਣੇ ਸ਼ਹਿਰ ਦੇ ਵਿੱਚ ਬੈਠਾ ਹਾਂ, ਐਡਰੈਸ ਤਾਂ ਅਸੀਂ ਮੈਂਸ਼ਨ ਕੀਤਾ ਹੋਇਆ, ਤੁਸੀਂ ਉਰੇ ਪਹੁੰਚ ਵੀ ਜਿਹੜੀ ਕਰ ਸਕਦੇ ਹੋ। ਕਈ ਵਾਰ ਡਾਕਟਰ ਸਾਹਿਬ ਦੂਰੋਂ ਆਉਣਾ ਹੁੰਦਾ ਲੋਕਾਂ ਨੇ, ਬਹੁਤ ਦੂਰੋਂ ਦੂਰੋਂ ਆਉਂਦੇ ਨੇ, ਵੀਡੀਓ ਬਹੁਤ ਦੂਰ ਦੂਰ ਜਾਂਦੀ ਹੈ ਇਹ। ਜੋ ਉਹ ਉਰੇ ਆਉਣ ਤੇ ਮੰਨ ਲਓ ਬੰਦਾ ਸਵੇਰੇ 8 ਵਜੇ ਵੀ ਜੇ ਪੇਸ਼ੈਂਟ ਉਰੇ ਆ ਜਾਂਦਾ ਆ, ਤਾਂ ਉਹ ਸ਼ਾਮ ਤੱਕ ਹੈ ਕਿ ਪੋਸੀਬਿਲਿਟੀ ਹੁੰਦੀ ਹੈ ਕਿ ਸ਼ਾਮ ਤੱਕ ਆਪਾਂ ਉਹਨਾਂ ਨੂੰ ਘਰ ਭੇਜ ਸਕਦੇ ਹਾਂ?
ਆਲਮੋਸਟ 100% ਵਾਪਸ ਭੇਜ ਦਾਂਗੇ ਆਪਾਂ। ਬਹੁਤ ਹਾਂ,
ਆਲਮੋਸਟ। ਜੇ ਆਪਾਂ ਐਡਮਿਟ ਕਰਨ ਦੀ ਜਿਹੜੀ ਸਹੂਲਤ ਹੈ
ਉਹ ਸਾਡੇ ਕੋਲ ਹੈਗੀ ਹੈ ਇੱਥੇ। ਪਰ ਅੱਜ ਕੱਲ੍ਹ ਅੱਖ ਦਾ ਜਿਹੜਾ ਆਪਰੇਸ਼ਨ ਹੁੰਦਾ ਉਹਨੂੰ ਅਸੀਂ ਬੋਲਦੇ ਡੇ ਕੇਅਰ, ਮਤਲਬ ਰਾਤ ਦਾ ਸਟੇ ਦੀ ਲੋੜ ਨਹੀਂ ਹੁੰਦੀ, ਬਸ ਆ ਕੇ ਸਵੇਰੇ ਬੁਲਾ ਕਰ ਇਲਾਜ ਕਰਕੇ ਵਾਪਸ ਭੇਜਦੇ ਹਾਂ ਅਸੀਂ ਵਾਪਸ।
ਉਹ ਅਸੀਂ ਇਲਾਜ ਭੇਜ ਦਿੰਦੇ ਹਾਂ।
ਹਾਂਜੀ,
ਤੇ ਜਿਵੇਂ ਮੰਨ ਲਓ ਜੇ ਕਿਸੇ ਦੀ 300 ਸ਼ੂਗਰ ਰਹਿ ਰਹੀ ਹੈ ਤੇ ਉਹ ਇਲਾਜ ਉਰੋਂ ਕਰਵਾਉਣਾ ਚਾਹੁੰਦਾ ਹੈ, ਤਾਂ ਤੁਸੀਂ ਉਹਨਾਂ ਨੂੰ ਕੀ ਸੁਝਾਅ ਦੇਣਾ ਚਾਹੋਗੇ?
ਦੇਖੋ 300 ਸ਼ੂਗਰ ਆਪਾਂ ਪਹਿਲਾਂ ਜਿਹੜੇ ਸਾਡੇ ਬੰਦੇ ਸਾਡੇ ਕੋਲ ਆਉਣਾ ਹੈ, ਆਪਣਾ ਆ ਕੇ ਚੈੱਕ, ਚਾਹੇ 300 ਸ਼ੂਗਰ ਚੈੱਕ ਤਾਂ ਕਰਾ ਲਓ ਆ ਕੇ, ਪਰ ਇਲਾਜ ਤਾਂ ਸਟਾਰਟ ਕਰਾਂਗੇ ਜੇ ਸ਼ੂਗਰ ਠੀਕ ਹੋਏ।
ਸ਼ੂਗਰ ਠੀਕ ਹੋ ਗਈ।
ਹਾਂ,
ਠੀਕ ਹੋਣ ਦਾ ਮਤਲਬ ਜੇ ਕਿੰਨੇ ਕਿੰਨੇ ਤੋਂ ਨੀਚੇ ਰਹਿਣੀ ਚਾਹੀਦੀ ਹੈ?
150 ਤੱਕ ਹੋ ਜਾਏ, 150 200 ਤੱਕ ਮੰਨ ਲਓ, ਪਰ ਉਸ ਤੋਂ ਉੱਪਰ ਨਾ ਹੋਵੇ।
ਉਸ ਤੋਂ ਉੱਪਰ ਨਾ ਹੋਵੇ, ਉਹ ਫਿਰ ਨਹੀਂ ਆਪਾਂ ਉਹ ਕਰ ਸਕਦੇ ਹੈਗੇ।
ਹਾਂ, ਫਿਰ ਬਿਲਕੁਲ।
ਬਿਲਕੁਲ, ਤੁਹਾਡੇ ਮਨਾਂ ਦੇ ਵਿੱਚ ਜਿੰਨੇ ਸਵਾਲ ਨੇ, ਉਹਨਾਂ ਸਵਾਲਾਂ ਦੇ ਜੇ ਤੁਸੀਂ ਜਵਾਬ ਲੈਣਾ ਚਾਹੁੰਦੇ ਹੋ ਤਾਂ ਦਿੱਤੇ ਗਏ ਮੋਬਾਈਲ ਨੰਬਰ ਦੇ ਉੱਤੇ ਤੁਸੀਂ ਬੇਝਿਜਕ ਜਿਹੜੀ ਹੈ ਕਾਲ ਕਰ ਸਕਦੇ ਹੋ। ਸਕਰੀਨ ਦੇ ਉੱਤੇ ਤੁਹਾਡੇ ਸ਼ਾਟ ਚੱਲ ਰਹੇ ਨੇ ਕਿ ਕਿਵੇਂ ਗ੍ਰੀਨ ਲੇਜ਼ਰ ਦੇ ਨਾਲ ਇਲਾਜ ਕੀਤਾ ਜਾ ਰਿਹਾ ਹੈ, ਉਹ ਸ਼ਾਟ ਵੀ ਤੁਸੀਂ ਦੇਖ ਸਕਦੇ ਹੋ। ਇਸ ਵਕਤ ਮੈਂ ਲੁਧਿਆਣੇ ਸ਼ਹਿਰ ਦੇ ਵਿੱਚ ਹਾਂ, ਮੋਬਾਈਲ ਨੰਬਰ ਸਕਰੀਨ ਦੇ ਉੱਤੇ ਚੱਲ ਰਿਹਾ ਹੈ ਤੇ ਜਿੰਨੇ ਵੀ ਐਡਰੈਸ ਹੈ, ਐਡਰੈਸ ਤੇ ਪਹੁੰਚਣਾ ਚਾਹੁੰਦੇ ਹੋ, ਐਡਰੈਸ ਵੀ ਅਸੀਂ ਮੈਂਸ਼ਨ ਕੀਤਾ ਹੈ, ਤੁਸੀਂ ਐਡਰੈਸ ਤੇ ਵੀ ਜਿਹੜੀ ਹੈ ਪਹੁੰਚ ਕਰ ਸਕਦੇ ਹੋ। ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ। ਇੱਕ ਆਖਰ ਦੇ ਵਿੱਚ ਇੱਕ ਹੋਰ ਸਵਾਲ ਮੇਰਾ ਰਹੂਗਾ, ਲੋਕਾਂ ਦੇ ਵਿੱਚ ਇੱਕ ਮਿੱਥ ਬਣਿਆ ਹੋਇਆ, ਜਾਂ ਇਹ ਸਹੀ ਹੈ ਜਾਂ ਗਲਤ ਹੈ, ਇਹ ਬਸ ਤੁਸੀਂ ਜ਼ਰੂਰ ਦੱਸਿਓ। ਕਈਆਂ ਨੂੰ ਇਹ ਲੱਗਦਾ ਹੈ ਕਿ ਜਾੜ ਕਢਾਉਣ ਨਾਲ ਵੀ ਨਿਗਾਹ ਦੇ ਉੱਤੇ ਅਸਰ ਪੈ ਜਾਂਦਾ ਹੈ।
ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ।
ਇਹ ਰੋਂਗ ਹੈ।
ਨਹੀਂ, ਪਰ ਜੇ ਆਪਾਂ ਕੋਈ ਆਪਰੇਸ਼ਨ ਪਲਾਨ ਕਰਨਾ ਅੱਖ ਦਾ, ਤਾਂ ਉਸ ਤੋਂ 15-20 ਦਿਨ ਪਹਿਲਾਂ ਜਾਂ ਬਾਅਦ 'ਚ ਕੋਈ ਦੰਦ ਦਾ ਕੰਮ ਨਹੀਂ ਕਰਾਉਣਾ।
ਦੰਦ ਦਾ ਕੰਮ ਨਹੀਂ ਕਰਵਾਉਣਾ।
ਹਾਂ, ਜਾੜਾਂ ਦਾ ਕੰਮ ਵੈਸੇ ਕੋਈ ਦਿੱਕਤ ਨਹੀਂ।
ਅਦਰਵਾਈਜ਼ ਕੋਈ ਦਿੱਕਤ ਨਹੀਂ। ਵੈਸੇ ਕੋਈ ਦਿੱਕਤ ਨਹੀਂ। ਬਿਲਕੁਲ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਲਈ ਮੈਨੂੰ ਚਾਣੀ ਹਰਵਿੰਦਰ ਖੰਨਾ ਨੂੰ ਦੋ ਇਜਾਜ਼ਤ ਦੇ ਦਿਓ ਰਹਿਮਤ ਟੀਵੀ। ਧੰਨਵਾਦ।